ਇਸ ਵੇਲੇ ਪੰਜਾਬ ਦਾ ਸਭ ਤੋਂ ਅਹਿਮ ਤੇ ਭਖਦਾ ਮੁੱਦਾ ਚਿੱਟਾ ਹੈ। ਵੀਹ ਸਾਲਾਂ 'ਚ ਹਜ਼ਾਰਾਂ ਪੰਜਾਬ ਦੇ ਮੁੰਡੇ ਮਰ ਗਏ, ਮਾਵਾਂ ਬਿਲਕਦੀਆਂ, ਵੈਣ ਪਾਉਂਦੀਆਂ, ਬੁਰਾ ਹਾਲ। ਮੈਂ ਧੋਬੀਆਣਾ ਬਸਤੀ ਗਿਆ, ਇੱਕ ਮਾਂ ਦੇ ਦੋ ਮੁੰਡੇ ਮਰੇ, ਇੱਕ ਦੇ ਤਿੰਨ ਮਰੇ, ਘਰ ਹੀ ਸੁੰਨਾ ਹੋ ਗਿਆ। ਮੈਂ ਮਾਨਾ ਪਿੰਡ ਗਿਆ, ਤੇਰਾਂ ਮੁੰਡੇ ਮਰੇ। ਰਾਇਕੇ ਕਲਾਂ ਪਿੰਡ ਗਿਆ, ਨੌਂ ਮੁੰਡੇ ਤਿੰਨਾਂ ਉਹ ਚੁੱਪ ਤਿੰਨਾਂ ਮਹੀਨਿਆਂ ਦੇ ਤਿੰਨ ਮੁੰਡੇ ਜਵਾਕ ਸੀ ਉਹਨਾਂ ਨੌਂ ਮੁੰਡਿਆਂ ਚੋਂ, ਜਿਨ੍ਹਾਂ ਦੀ ਉਮਰ ਬਾਰਾਂ, ਤੇਰਾਂ ਦੇ ਪੰਦਰਾਂ ਸਾਲ ਸੀ। ਮੈਂ ਕੱਟਿਆਂ ਵਾਲੀ ਪਿੰਡ ਆ ਮਲੋਟ ਕੋਲੇ, ਉੱਥੇ ਗਿਆ ਬਾਈ, ਅਠਾਈ ਮੁੰਡੇ ਚਿੱਟੇ ਨਾਲ ਇੱਕ ਸਾਲ ਚ ਮਰ ਗਏ। ਨੌਜਵਾਨ ਇੱਕ ਮਰ ਜੇ ਉਹਦਾ ਘਾਟਾ ਨਹੀਂ ਪੂਰਾ ਹੁੰਦਾ, ਅਠਾਈ ਅਠਾਈ ਮੁੰਡੇ ਕਿਸੇ ਪਿੰਡਾਂ ਚੋਂ ਮਰ ਜਾਣੇ, ਘਾਟੇ ਕਿਵੇਂ ਪੂਰੇ ਹੋਣਗੇ? ਪਿੰਡਾਂ ਦੇ ਪਿੰਡ ਵਿਹਲੇ ਹੋ ਤੁਰੇ ਆ। ਸਭ ਤੋਂ ਹੈਰਾਨੀਜਨਕ ਗੱਲ ਦੇਖੋ, ਦੋ ਵਾਰੀ ਪਹਿਲਾਂ ਕੈਪਟਨ ਨੇ ਸਹੁੰ ਖਾਧੀ ਗੁਟਕਾ ਸਾਹਿਬ ਫੜ ਕੇ ਮੈਂ ਚਾਰਾਂ ਹਫ਼ਤਿਆਂ 'ਚ ਖਤਮ ਕਰ ਦੂੰਗਾ। ਪੰਜ ਸੱਤ ਸਾਲ ਲਗਾਤਾਰ ਬਾਦਲਾਂ ਦਾ ਰਾਜ ਰਿਹਾ, ਚਿੱਟਾ ਵਿਕਦਾ ਰਿਹਾ। ਭਗਵੰਤ ਮਾਨ ਆਇਆ, ਇਹਨੇ ਕਿਹਾ ਕਿ ਮੈਂ ਚਾਰਾਂ ਮਹੀਨਿਆਂ 'ਚ ਖਤਮ ਕਰ ਦੂੰਗਾ। ਛੱਬੀ ਮਹੀਨੇ ਹੋ ਗਏ, ਉਹ ਪੁੱਤ ਛੱਬੀ ਮਹੀਨੇ ਹੋ ਗਏ, ਨਹੀਂ ਮੁੱਕਿਆ, ਕਈ ਗੁਣਾ ਵੱਧ ਗਿਆ। ਚੌਦਾਂ ਪੰਦਰਾਂ ਮੁੰਡੇ ਹਰ ਰੋਜ਼ ਦੇ ਅੰਕੜੇ ਆ ਮਰਦੇ ਆ ਟੀਕੇ ਲਾ ਕੇ। ਤੁਸੀਂ ਇਹ ਸੋਚੋ, ਐਡਾ ਵੱਡਾ ਅਹਿਮ ਮੁੱਦਾ ਪੰਜਾਬ ਦਾ, ਇਹ ਮੁੱਦੇ ਤੇ ਗੱਲ ਹੀ ਨਹੀਂ ਹੋ ਰਹੀ। ਕੋਈ ਵੀ ਲੀਡਰ ਤੁਹਾਡੇ ਪਿੰਡ ਆਊਗਾ, ਚਿੱਟੇ ਤੇ ਗੱਲ ਨਹੀਂ ਕਰੂਗਾ। ਕਿਉਂ ਨਹੀਂ ਕਰਦੇ? ਪਤਾ ਵੀ ਲੋਕ ਘੇਰ ਕੇ ਸਵਾਲ ਪੁੱਛਣਗੇ ਵੀ ਤੁਸੀਂ ਭਾਈ ਵਾਰੀ-ਵਾਰੀ ਰਾਜ ਕੀਤਾ ਪੰਜਾਬ 'ਚ, ਤੁਹਾਡੀਆਂ ਸਰਕਾਰਾਂ ਰਹੀਆਂ ਨੇ, ਤੁਸੀਂ ਆਪਣੇ ਰਾਜ ਵੇਲੇ, ਆਪਣੀ ਸਰਕਾਰ ਵੇਲੇ ਚਿੱਟਾ ਕਿਉਂ ਨਹੀਂ ਰੋਕਿਆ? ਕੀ ਚਿੱਟਾ ਮੁੱਕ ਗਿਆ ਬਾਈ? ਕੀ ਜਵਾਨੀ ਮਰਨੋਂ ਹਟ ਗਈ? ਦੱਸੋ ਪਿੰਡ ਵਾਲਿਓ। ਫਿਰ ਮੁੱਦਾ ਕਿਉਂ ਨਹੀਂ ਹੈਗਾ ਚਿੱਟਾ ਅੱਜ? ਗਾਇਬ ਕਿਉਂ ਹੋ ਗਿਆ ਮੁੱਦਾ, ਲਾਪਤਾ ਕਿਉਂ ਹੋ ਗਿਆ? ਸਭ ਤੋਂ ਅਹਿਮ ਤੇ ਗੰਭੀਰ ਮੁੱਦਾ ਚਿੱਟੇ ਦਾ, ਪਰ ਖਤਮ ਆ ਮੁੱਦਾ, ਗਾਇਬ ਆ, ਕੋਈ ਨਹੀਂ ਬੋਲ ਰਿਹਾ। ਜੀਭ ਤੇ ਰੱਖਣ ਵਾਲੀ ਗੋਲੀ ਦੇਣ ਲੱਗ ਗਏ। ਜੀਭ ਤੇ ਰੱਖਣ ਵਾਲੀ ਗੋਲੀ ਜਿਹੜਾ ਨੌਜਵਾਨ ਦੋ ਤਿੰਨ ਸਾਲ ਲਗਾਤਾਰ ਖਾ ਗਿਆ, ਉਹ ਬੱਚਾ ਜੰਮਣ ਦੇ ਯੋਗ ਨਹੀਂ ਰਹਿੰਦਾ। ਦਿਨ ਤੋਂ ਵੱਧ ਕਹਿੰਦੇ ਗੋਲੀ ਖਾਣੀ ਨਹੀਂ ਚਾਹੀਦੀ। ਆ ਇੱਕ ਪਿੰਡ ਗਿਆ ਮੈਂ, ਆਰਓ ਜਿਹੜਾ ਪਿੰਡ 'ਚ ਲੱਗਿਆ ਸੀਗਾ, ਆਰਓ ਦੇ ਵਿੱਚ ਸਕੂਲ 'ਚ ਆਰਓ ਸੀ, ਆਰਓ ਖਾਲੀ ਬੰਦ ਪਿਆ। ਆਰਓ ਦੇ ਵਿੱਚ ਹੀ ਉਹਨਾਂ ਨੇ ਦਿਖਾਇਆ ਪਿੰਡ ਨਾਲ ਲਿਜਾ ਕੇ ਸ਼ੀਸ਼ੀਆਂ, ਉੱਥੇ ਪੰਨੀਆਂ, ਉੱਥੇ ਹੀ ਡੱਬੀਆਂ, ਉੱਥੇ ਸਰਿੰਜਾਂ, ਸਭ ਉੱਥੇ ਸੁੱਟਿਆ ਪਿਆ। ਸਕੂਲ ਦੇ ਵਿੱਚ ਹੀ ਪੀ ਜਾਂਦੇ ਆ।
ਪਰ ਆਪਾਂ ਵੀ ਕੀ ਕਰਦੇ ਆ? ਰੌਲਾ ਤਾਂ ਪਾਉਂਦੇ, ਸਾਡੇ ਜਵਾਕ ਮਰ ਗਏ ਚਿੱਟੇ ਨਾਲ, ਸਿਗਨੇਚਰਾਂ ਨਾਲ, ਗੋਲੀਆਂ ਨਾਲ, ਕੈਪਸੂਲਾਂ ਨਾਲ, ਟੀਕਿਆਂ ਨਾਲ। ਵੋਟਾਂ ਵੇਲੇ ਇਹ ਮੁੱਦੇ ਭੁੱਲ ਹੀ ਜਾਂਦੇ ਹੋ ਤੁਸੀਂ ਵੀ, ਇਹ ਮੁੱਦੇ ਯਾਦ ਹੀ ਰਹਿੰਦੇ। ਉਦੋਂ ਵੋਟਾਂ ਪਾਉਂਦੇ ਧੜਾਂ 'ਚ ਫਸ ਕੇ ਵੀ ਅਸੀਂ ਉਹ ਪਾਰਟੀ ਨਾਲ ਇੰਨੇ ਸਾਲ ਦੇ ਆ, ਉਹ ਪਾਰਟੀ ਨਾਲ ਇੰਨੇ ਸਾਲ ਦੇ ਆ, ਜਾਂ ਕਿਸੇ ਨੇ ਕਹਿਤਾ ਜਾਂ ਥੋੜੇ ਮੋਟੇ ਲਾਲਚ ਦੇਤੇ। ਚਾਰ ਪੰਜ ਸਾਲ ਬਾਅਦ ਆਉਂਦੇ, ਸਾਢੇ ਚਾਰ ਸਾਲ ਬਾਅਦ ਠੂਠਾ ਫੜਾਤਾ ਹੱਥਾਂ 'ਚ, ਭੀਖ ਪਾ ਕੇ ਤੁਰ ਜਾਂਦੇ ਆ। ਤੁਸੀਂ ਫਿਰ ਪੰਜ ਸਾਲ ਵਿਲਕੀ ਜਾਂਦੇ ਹੋ, ਫਿਰ ਆਉਂਦੇ ਆ, ਫਿਰ ਭੀਖ ਪਾਉਂਦੇ ਆ, ਫਿਰ ਮੁੜ ਜਾਂਦੇ ਆ। ਹਰ ਵਾਰੀ ਆਹੀ ਹਾਲ ਹੁੰਦਾ। ਮੈਨੂੰ ਇਹ ਗੱਲ ਦਾ ਜਵਾਬ ਦਿਓ, ਕਦੇ ਸੋਚਿਆ ਵੀ ਜਿਹੜੀ ਗਰੀਬੀ ਗੁਰਬਤ ਦੀ ਜ਼ਿੰਦਗੀ ਹੈ, ਇਹ ਦੂਰ ਕਿਉਂ ਨਹੀਂ ਹੋਈ ਗਰੀਬੀ? ਹੈ
ਗਰੀਬੀ ਕਿੱਥੇ ਦੂਰ ਹੋ? ਗਰੀਬਾਂ ਦਾ ਦਾਣੇ ਮਿਲਣੋਂ ਵੀ ਹਟ ਗਏ ਬਈ ਜੀ।
ਪੰਜ ਕਿਲੋ ਹੋਰ ਵੀ ਘਟਾ ਪੰਦਰਾਂ ਕਿਲੋ ਮਿਲਦੀ।
ਅੱਜ ਇੱਕ ਬੰਦੇ ਨੂੰ ਪੰਜ ਕਿਲੋ ਕਣਕ ਮਿਲੂਗੀ ਮਹੀਨੇ ਦੀ।
ਤਿੰਨ ਮਹੀਨਿਆਂ ਚ ਪੰਜ ਕਿਲੋ ਬੰਦੇ ਨੂੰ।
ਉਹ ਸੁਣ ਤਾਂ ਲਓ ਮੇਰੀ, ਮੈਂ ਕਹਿਣਾ ਕੀ ਚਾਹੁੰਦਾ। ਮੈਂ ਤੁਹਾਨੂੰ ਇਹ ਕਹਿਣ ਆਇਆ ਵੀ ਤੁਹਾਡੀ ਜਿਹੜੀ ਗਰੀਬੀ ਦੀ ਜ਼ਿੰਦਗੀ ਆ, ਤੁਹਾਡੇ ਪਿਓ ਦਾਦੇ ਪੜਦਾਦਿਆਂ ਤੋਂ ਲੈ ਕੇ ਇਹ ਗਰੀਬੀ, ਇਹੀ ਘੱਟਾ ਛਾਣਿਆ, ਇਹੀ ਦਿਹਾੜੀਆਂ ਕੀਤੀਆਂ ਨੇ। ਤੁਸੀਂ ਵੀ ਉੱਥੇ ਹੀ ਖੜੇ ਹੋ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵੀ ਉੱਥੇ ਹੀ ਖੜੀਆਂ ਨੇ। ਕੀ ਤੁਹਾਨੂੰ ਪ੍ਰਮਾਤਮਾ ਨੇ ਗਰੀਬ ਪੈਦਾ ਕੀਤਾ? ਤੁਹਾਡੀ ਕਿਸਮਤ 'ਚ ਗਰੀਬੀ ਲਿਖੀ ਹੈ? ਨਹੀਂ ਨਾ। ਅੰਬਾਨੀ ਦੇ ਮੁੰਡੇ ਦਾ ਵਿਆਹ ਹੁੰਦਾ ਹੈ, ਇੱਕ ਗਾਉਣ ਵਾਲੀ ਗਾਇਕ ਬੀਬੀ ਆਉਂਦੀ ਹੈ, ਰਿਹਾਨਾ ਦਾ ਨਾਂ ਹੈ, ਇੱਕ ਘੰਟੇ ਦਾ ਸੱਤਰ ਕਰੋੜ ਰੁਪਈਆ ਲੈ ਜਾਂਦੀ ਹੈ। ਤੇ ਇੱਕ ਗਰੀਬ ਕੋਲੇ ਸੱਤਰ ਰੁਪਈਏ ਨਹੀਂ ਹੁੰਦੇ ਵੀ ਸਿਰ ਦੁਖਦੇ ਦੀ ਦਵਾਈ ਲੈ ਲੂਗਾ। ਇੱਕ ਕੋਲੇ ਘੰਟੇ ਦਾ ਸੱਤਰ ਕਰੋੜ ਰੁਪਈਆ ਦੇਣ ਨੂੰ, ਇੱਕ ਕੋਲੇ ਸੱਤਰ ਰੁਪਈਏ ਨਹੀਂ। ਇਹ ਪਾੜਾ, ਇਹ ਗੈਪ ਕਿਉਂ? ਕਿ ਸੋਚਿਆ? ਜਦੋਂ ਜਿਹਨੇ ਦੁਨੀਆ ਸਾਜੀ ਹੈ, ਉਹਨੇ ਸਾਰੇ ਇਨਸਾਨਾਂ ਨੂੰ, ਮਨੁੱਖਾਂ ਨੂੰ ਇੱਕੋ ਜਿਹਾ ਰੰਗ ਰੂਪ, ਇੱਕੋ ਜਿਹਾ ਖੂਨ ਦਾ ਰੰਗ, ਇੱਕੋ ਜਿਹਾ ਧਰਤੀ ਅਸਮਾਨ, ਧੁੱਪ, ਹਵਾ, ਪਾਣੀ ਇੱਕੋ ਜਿਹੇ ਦਿੱਤੇ ਨੇ, ਤੇ ਵਿਤਕਰਾ ਕਿਉਂ ਆ? ਕਦੇ ਸੋਚਿਆ? ਤੁਸੀਂ ਕਦੇ ਚੀਜ਼ਾਂ ਮੰਗੀਆਂ ਲੀਡਰਾਂ ਤੋਂ ਵੀ ਸਾਡੇ ਜਵਾਕ ਵੀ ਉਹੋ ਜਿਹੇ ਸਕੂਲਾਂ 'ਚ ਪੜ੍ਹਨ ਜਿਹੋ ਜਿਹੇ ਸਕੂਲਾਂ 'ਚ ਤੁਹਾਡੇ ਜਵਾਕ ਪੜ੍ਹਦੇ ਆ? ਅਸੀਂ ਵੀ ਇਲਾਜ ਉੱਥੇ ਕਰਾਂਗੇ ਜਿਹੋ ਜਿਹੇ ਤੁਸੀਂ ਹਸਪਤਾਲਾਂ 'ਚ ਕਰਾਉਂਦੇ ਹੋ। ਜਿਹੜਾ ਗਰੀਬ ਬੰਦਾ ਜਿਹਦੇ ਇੱਕ ਵਾਰੀ ਘਰੇ ਬਿਮਾਰੀ ਆ ਗਈ, ਉਹ ਮਰ ਕੇ ਖਹਿੜਾ ਛੁੱਟਦਾ, ਇਲਾਜ ਨਹੀਂ ਕਰਾ ਸਕਦਾ। ਗਲ ਕੇ ਮਰਦੇ ਆ, ਗਲ ਕੇ। ਮੈਂ ਦੇਖਿਆ ਕੀੜੇ ਸੁੰਡ ਪਏ ਗਰੀਬਾਂ ਦੇ ਮੰਜਿਆਂ ਦੇ ਪਏ ਗਲ ਕੇ ਮਰ ਜਾਂਦੇ ਆ।
ਜੇ ਵਗ ਜਾ ਝੱਟ ਤੇਰਾ ਇਲਾਜ ਨਹੀਂ।
ਇਲਾਜ ਤਾਂ ਪੰਜਾਹ ਹਜ਼ਾਰ ਰੁਪਇਆ ਪਹਿਲਾਂ ਹੀ ਮੰਗਦਾ ਡਾਕਟਰ, ਪਹਿਲਾਂ ਜਮ੍ਹਾਂ ਕਰਾ ਫਿਰ ਬੰਦਾ ਦਾਖਲ ਕਰਾਂਗੇ। ਤੇ ਪੰਜਾਹ ਹਜ਼ਾਰ ਕਿਹਦੇ ਘਰੇ ਪਿਆ ਹੁੰਦਾ? ਹੁਣ ਜੇ ਤੁਸੀਂ ਦਾਲਾਂ ਛਾਣ ਲਓ ਬੇਬੇ, ਸ਼ਾਇਦ ਇਹਨਾਂ ਗੱਲਾਂ ਨਾਲ ਤੁਸੀਂ ਮੈਨੂੰ ਵੋਟਾਂ ਨਾ ਪਾਓ, ਮੈਨੂੰ ਲੱਗਦਾ ਮੇਰੇ ਮੈਂ ਤੁਹਾਨੂੰ ਕੋਈ ਲਾਰਾ ਲਾ ਕੇ, ਜੇ ਤੁਸੀਂ ਆਈਂ ਆਟੇ ਦਾਲਾਂ ਮੰਗੀ ਗਏ, ਜਿੰਨੀ ਜਿੰਨਾ ਚਿਰ ਮਰਜ਼ੀ ਮੰਗੀ ਜਾਓ, ਸੌ ਸਾਲ ਹੋਰ ਮੰਗੀ ਜਾਓ, ਜ਼ਿੰਦਗੀ ਇਦੋਂ ਵੀ ਨਰਕ ਬਣੂਗੀ।
ਮੰਗ ਲਓ ਆਟੇ ਦਾਲਾਂ। ਖੜ ਜਾ ਬੇਬੇ, ਖੜ ਜਾ। ਤੁਸੀਂ ਭੀਖ ਨਾ ਮੰਗੋ, ਹੱਕ ਮੰਗੋ ਬਰਾਬਰ ਦੇ। ਪਚਾਸੀ ਪਰਸੈਂਟ ਤੋਂ ਇੱਥੇ ਮਰਦਮਸ਼ੁਮਾਰੀ ਹੋਈ ਹੈ ਬਿਹਾਰ 'ਚ, ਪਚਾਸੀ ਪਰਸੈਂਟ ਐਸਸੀ, ਬੀਸੀ ਤੇ ਓਬੀਸੀ ਹੈ, ਪੰਦਰਾਂ ਪਰਸੈਂਟ ਦੂਜੇ ਹੈ। ਸੋਡੇ ਤੇ ਪਿਛਲੇ ਬਾਈ ਸੌ ਸਾਲ ਤੋਂ ਲੈ ਕੇ ਮਨੂਵਾਦ, ਬ੍ਰਾਹਮਣਵਾਦ ਰਾਜ ਕਰ ਰਿਹਾ ਹੈ। ਪੰਦਰਾਂ ਬੰਦੇ ਪਚਾਸੀ ਬੰਦੇ ਰਾਜ ਕਰਦੇ ਆ ਬਾਈ ਸੌ ਸਾਲ ਤੋਂ। ਕਦੇ ਸੋਚਿਆ? ਖੜ ਬੇਬੇ, ਐ ਨਹੀਂ ਵੋਟ ਨਹੀਂ। ਹੁਣ ਸੁਣੀ ਗੱਲ, ਗੱਲਾਂ ਨਹੀਂ ਕਰਨੀਆਂ ਕਿਸੇ ਨੇ ਤੁਹਾਡੇ ਨਾਲ। ਸਾਨੂੰ ਜਾਤਾਂ ਚ ਉਲਝਾਤਾ। ਕੀ ਕਿਹਾ ਬ੍ਰਾਹਮਣ ਨੇ? ਕੀ ਕਿਹਾ ਕਿ ਦੇਵਤੇ ਦੇ ਮੁਖ ਚੋਂ ਪੈਦਾ ਹੋਣ ਵਾਲਾ ਬ੍ਰਾਹਮਣ ਹੈ, ਬਾਹਾਂ 'ਚੋਂ ਪੈਦਾ ਹੋਣ ਵਾਲਾ ਖੱਤਰੀ ਹੈ, ਢਿੱਡ 'ਚੋਂ ਪੈਦਾ ਹੋਣ ਵਾਲਾ ਵੈਸ਼ ਹੈ, ਬਾਣੀਆ ਹੈ, ਪੈਰਾਂ 'ਚੋਂ ਪੈਦਾ ਹੋਣ ਵਾਲਾ ਸ਼ੂਦਰ ਹੈ। ਜੱਟ ਵੀ ਸ਼ੂਦਰਾਂ 'ਚ ਹੈ, ਮਜ਼੍ਹਬੀ ਸਿੱਖ ਵੀ, ਰਮਦਾਸੀਆ ਵੀ, ਮਹਿਰਾ ਵੀ, ਸਿਕਲੀਗਰ ਵੀ। ਬ੍ਰਾਹਮਣ ਦੀ ਜਾਤ ਵੀ ਬ੍ਰਾਹਮਣ ਹੈ, ਵਰਨ ਵੀ ਬ੍ਰਾਹਮਣ ਹੈ। ਖੱਤਰੀ ਦਾ ਜਾਤ ਵੀ ਉਹੀ ਹੈ, ਵਰਨ ਵੀ ਉਹੀ ਹੈ। ਵੈਸ਼ ਬਾਣੀਏ ਦੀ ਜਾਤ ਤੇ ਵਰਨ ਉਹੀ ਹੈ। ਸ਼ੂਦਰਾਂ ਦੇ ਵਿੱਚ ਸਤਾਹਠ ਸੌ ਤਰਤਾਲੀ ਜਾਤਾਂ ਹੈ। ਆਪਾਂ ਸਤਾਹਠ ਸੌ ਤਰਤਾਲੀ ਜਾਤਾਂ 'ਚ ਵੰਡੇ ਹੋਏ ਹਾਂ। ਆਪਾਂ ਕਦੇ ਇਕੱਠੇ ਹੋ ਹੀ ਨਹੀਂ ਸਕਦੇ। ਸਾਨੂੰ ਭਿਖਾਰੀ ਬਣਾਤਾ ਠੂਠੇ ਫੜਾ ਕੇ ਵੀ ਆਹ ਚੱਕੋ, ਅਸੀਂ ਤੁਸੀਂ ਸਾਡੇ ਤੱਕ ਸੀਮਤ ਹੈ, ਅਸੀਂ ਪਾਵਾਂਗੇ ਟੁਕੜਾ, ਤੁਸੀਂ ਪਲਦੇ ਰਹੋ, ਸਾਨੂੰ ਵੋਟਾਂ ਪਾਉਂਦੇ ਰਹੋ। ਹੱਕ ਦੀ ਗੱਲ ਹੀ ਨਹੀਂ ਕਰੀ ਕਦੇ। ਅੱਜ ਤੋਂ ਸੈਂਕੜੇ ਸਾਲ ਪਹਿਲਾਂ ਹਾਲਾਤ ਪਤਾ ਕੀ ਸੀ? ਗਲ 'ਚ ਕੁੱਜਾ ਪਾ ਦਿੰਦੇ ਸੀ ਵੀ ਧਰਤੀ ਤੇ ਥੁੱਕਣਾ ਨਹੀਂ, ਧਰਤੀ ਭਿੱਟੀ ਜਾਊ। ਮਗਰ ਮੋਹੜਾ ਬੰਨ੍ਹ ਦਿੰਦੇ ਬੰਦੇ ਦੇ ਲੱਕ ਨਾਲ ਵੀ ਪੈਰ ਦਾ ਨਿਸ਼ਾਨ ਮਗਰ ਨਹੀਂ ਪੈਣਾ ਚਾਹੀਦਾ, ਜੇ ਪੈਰ ਦਾ ਨਿਸ਼ਾਨ ਪੈ ਗਿਆ ਧਰਤੀ ਖਰਾਬ ਹੋ ਜਾਊਗੀ, ਸਾਫ਼ ਕਰਦੇ ਜਾਓ। ਕੰਨਾਂ ਦੇ ਵਿੱਚ ਛਿੱਕਾ ਢਾਲ ਦਿੰਦੇ, ਛਿੱਕਾ ਵੀ ਕੋਈ ਪਾਠ ਪੂਜਾ ਕਰਦਿਆਂ ਦਾ ਸ਼ਬਦ ਨਾ ਕੰਨਾਂ 'ਚ ਪੈ ਜੇ। ਅੱਖਾਂ ਨੀਲਾ ਥੋਥਾ ਪਾ ਦਿੰਦੇ ਵੀ ਜੇ ਕੋਈ ਬੰਦਾ ਧਾਰਮਿਕ ਸਥਾਨ ਦੇ ਦਰਸ਼ਨ ਕਰ ਲੈਂਦਾ ਸੀ। ਮੂੰਹ 'ਚ ਸੀਟੀ ਦੇ ਵਿਸਲ ਹੁੰਦੀ ਸੀ ਵੀ ਜੇ ਘਰੋਂ ਨਿਕਲਣਾ ਪਹਿਲਾਂ ਸੀਟੀ ਵਿਸਲ ਮਾਰੋ, ਸਾਨੂੰ ਪਤਾ ਲੱਗ ਜੇ, ਅਸੀਂ ਪਾਸੇ ਆਸੇ ਹੋ ਜਾਊ, ਤੁਸੀਂ ਆ ਰਹੇ ਹੋ, ਅਸੀਂ ਭਿੱਟੇ ਨਾ ਜਾਈਏ। ਹੁਣ ਗੁੱਸਾ ਨਾ ਕਰੋ, ਗੱਲ ਕਹਿਣ ਲੱਗਿਆ, ਸੁਣ ਲਓ। ਕਹਿੰਦੇ ਮਜ਼੍ਹਬੀ ਤੇ ਗੋਹ ਦੁਪਹਿਰੇ ਨਿਕਲਦੇ ਆ, ਇਹ ਕਹਾਵਤ ਬਣੀ ਨਾ। ਸੁਣ ਲਓ, ਸੁਣ ਲਓ, ਇਹ ਕਿੱਥੋਂ ਬਣੀ ਪਤਾ? ਉਹ ਕਹਿੰਦੇ ਬਾਰਾਂ ਵਜੇ ਜਾਓ ਘਰੋਂ, ਤਿੰਨ ਵਜੇ ਘਰੇ ਵਾਪਸ ਆ ਜਾਓ। ਕਿਉਂ? ਪਰਛਾਵਾਂ ਪੈਰਾਂ ਤੇ ਹੁੰਦਾ ਤੁਹਾਡਾ, ਸੂਰਜ ਸਿਰ ਤੇ ਹੁੰਦਾ। ਬਾਰਾਂ ਵਜੇ ਤੋਂ ਪਰਛਾਵਾਂ ਪਹਿਲਾਂ ਵੀ ਲੰਮਾ ਹੁੰਦਾ, ਤਿੰਨ ਵਜੇ ਤੋਂ ਬਾਅਦ ਵੀ ਲੰਮਾ ਹੁੰਦਾ, ਵੀ ਸਾਡੇ ਤੇ ਪਰਛਾਵਾਂ ਵੀ ਨਾ ਪੈ ਜੇ। ਕਹਾਵਤਾਂ ਉੱਥੋਂ ਬਣੀਆਂ ਨੇ। ਇਹ ਹਾਲਾਤ ਰਹੇ ਇੱਥੇ ਇਸ ਧਰਤੀ ਦੇ ਉੱਤੇ। ਫਿਰ ਗੁਰੂ ਨਾਨਕ ਪਾਤਸ਼ਾਹ ਆਏ, ਉਹਨਾਂ ਨੇ ਆ ਕੇ ਜਾਤ ਪਾਤ, ਊਚ ਨੀਚ ਭੇਦ ਭਾਵ ਖਤਮ ਕੀਤੇ। ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ ਦੀ ਗੱਲ ਕੀਤੀ। ਸਾਨੂੰ ਕੋਈ ਗੱਲਾਂ ਨਹੀਂ ਦੱਸਦਾ ਇਹ। ਮੈਂ ਹਰ ਪਿੰਡ 'ਚ ਜਾ ਕੇ ਹੋਕਾ ਦਿੰਦਾ ਵੀ ਸਿਵੇ ਤੇ ਗੁਰੂ ਘਰ ਇਕੱਠੇ ਕਰ ਲਓ। ਸੁਣਦੇ ਹੋ ਮੈਨੂੰ? ਹੈਂ? ਆ ਬੀਬੀਆਂ ਨਹੀਂ ਸੁਣਦੀਆਂ। ਸੁਣਦੇ ਹੋ?
ਮੈਂ ਇਸੇ ਕਰਕੇ ਹੋਕਾ ਦਿੰਦਾ, ਲੋਕੋ ਸਮਝੋ, ਜਾਗ ਜੋ, ਇਕੱਠੇ ਹੋ ਜਾਓ। ਪਿੰਡਾਂ ਦੇ ਵਿੱਚ ਸਿਵੇ ਵੀ ਅੱਡੋ ਅੱਡਾ, ਗੁਰੂ ਘਰ ਵੀ ਅੱਡੋ ਅੱਡਾ। ਤੁਹਾਡੇ ਹੈਗੇ ਆ ਇਕੱਠੇ? ਚੰਗੀ ਗੱਲ ਹੈ, ਸਾਂਝਾ ਕਾਇਮ ਰੱਖੋ, ਬਹੁਤ ਚੰਗੀ ਗੱਲ ਆ। ਸਮਾਂ ਮਾੜਾ ਆਉਣਾ, ਸਿਰ ਜੋੜੋ। ਬਹੁਤ ਪਿੰਡਾਂ 'ਚ ਮੈਂ ਜਾਂਦਾ, ਅੱਡੋ ਅੱਡੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਇਸ ਲਈ ਆਇਆ। ਹੁਣ ਤੁਹਾਡੇ ਕੋਲ ਸਾਰੇ ਆਉਣਗੇ, ਕੋਈ ਗੱਲ ਨਹੀਂ ਜੀ, ਤੁਹਾਡੀ ਕਣਕ ਇੰਨੀ ਵਧਾ ਦਿਆਂਗੇ, ਤੁਹਾਡੀ ਪੈਨਸ਼ਨ ਇੰਨੀ ਵਧਾ ਦਾਂਗੇ। ਨਹੀਂ ਯਾਰ, ਤਰਤਾਲੀ ਜੱਜ ਬਣੇ ਆ ਮੁੰਡੇ ਕੁੜੀਆਂ, ਤਰਤਾਲੀ ਜੱਜ, ਸਤਾਰਾਂ ਜੱਜ ਉਹ ਮੁੰਡੇ ਕੁੜੀਆਂ ਬਣੀਆਂ ਜਿਨ੍ਹਾਂ ਦੇ ਘਰਾਂ ਨੂੰ ਬੱਸਾਂ ਨਹੀਂ ਜਾਂਦੀਆਂ ਪਿੰਡਾਂ ਨੂੰ, ਐਸਸੀ ਬੀਸੀ ਘਰਾਂ ਦੇ। ਜਿੰਨਾ ਚਿਰ ਆਪਣੀ ਔਲਾਦ ਨੂੰ, ਨਸਲ ਨੂੰ ਐਜੂਕੇਟ ਨਹੀਂ ਕਰਦੇ, ਸਿੱਖਿਆ ਨਹੀਂ ਦਿੰਦੇ, ਬਰਾਬਰ ਨਹੀਂ ਖੜੇ ਹੋ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਹਾਲਾਤ ਦਿਨੋਂ ਦਿਨ ਤੁਹਾਡੇ ਨਿੱਘਰਨੇ ਆ। ਠੀਕ ਆ, ਹੁਣ ਕਿਸੇ ਲਾਲਚ ਨੂੰ ਵੋਟ ਪਾ ਦਿਓਗੇ, ਕੋਈ ਚਾਰ ਰੁਪਏ ਲੈ ਕੇ ਪਾ ਦਿਓਗੇ, ਕਿਸੇ ਪਿੰਡ ਦੇ ਚਾਚੇ ਤਾਏ ਦੇ ਪਿੱਛੇ ਪਾ ਦਿਓਗੇ, ਨਹੀਂ ਚਾਚਾ ਕਹਿ ਗਿਆ ਸੀ, ਬਾਈ ਕਹਿ ਗਿਆ ਸੀ, ਤਾਇਆ ਕਹਿ ਗਿਆ ਸੀ, ਪਾਈ ਚੱਲੋ। ਮੁੜ ਕੇ ਨਾ ਚਾਚਾ ਥਿਆਉਂਦਾ, ਨਾ ਤਾਇਆ, ਨਾ ਬਾਈ, ਤੇ ਨਾ ਉਹਨਾਂ ਨੇ ਥਿਆਉਣੇ ਕੀ ਆ ਬਾਈ।
ਪੰਜ ਸੌ ਹਜ਼ਾਰ ਨਾਲ ਜ਼ਿੰਦਗੀ ਦਾ ਹੀ ਲੰਘਦੀ ਕੋਈ।
ਤੁਹਾਡੇ ਘਰਾਂ 'ਚ ਹੁਣ ਤੁਹਾਡੀਆਂ ਨਲੀਆਂ ਜੱਟਣੀਆਂ ਜਵਾਕਾਂ ਦੀਆਂ ਆ ਕੇ ਚੁੰਨੀਆਂ ਵਟਾਉਂਦੀ ਰਹੀ ਆ ਬੀਬੀ ਹਰਸਿਮਰਤ, ਪੰਦਰਾਂ ਸਾਲਾਂ ਹੀ ਜਿੱਤੀ ਗਈ ਚੁੰਨੀਆਂ ਵਟਾ ਕੇ। ਜਿਹੜੀ ਬੇਬੇ ਨਾਲ ਚੁੰਨੀ ਵਟਾ ਜਾਂਦੀ, ਉਹ ਸਾਰੀ ਉਮਰ ਵੋਟ ਨਹੀਂ ਪਾਉਣੋਂ ਹਟਦੀ, ਮਰਦੇ ਦਮ ਤੱਕ ਵੀ ਵੋਟ ਬੀਬਾ ਨੂੰ ਪਾਈ ਗਈ ਆ। ਆ ਪਿੱਛੇ ਝਾੜੂ ਦੱਬੀ ਗਈਓ ਵੀ ਹਜ਼ਾਰ ਹਜ਼ਾਰ ਰੁਪਈਆ ਆਊਗਾ, ਹਜ਼ਾਰ ਹਜ਼ਾਰ ਆਊਗਾ, ਆ ਗਿਆ। ਉਹ ਹੁਣ ਕਹਿੰਦਾ ਪੱਚੀ ਸੌ ਦੇਊਂਗਾ, ਹੁਣ ਫੇਰ ਝਾਂਸੇ ਚ ਆ ਜਾਓ। ਬੇਬੇ ਸੁਣ ਗੱਲ, ਮੈਂ ਪੰਜ ਸਾਲ ਤੋਂ ਮੁਹਿੰਮ ਚਲਾਈ ਆ, ਪੰਜ ਸਾਲ ਤੋਂ, ਭਈਏ ਭਜਾਓ, ਪੰਜਾਬ ਬਚਾਓ, ਕੰਮ ਰੁਜ਼ਗਾਰ ਆਪਣੇ ਬੰਦਿਆਂ ਨੂੰ ਦਿਓ। ਇਹ ਸੁਣਿਆ ਮੇਰੇ ਬਾਰੇ? ਹੈ ਬਈ, ਮੈਂ ਕਿਹਦੀ ਗੱਲ ਕਰਦਾ? ਤੁਹਾਡੀ ਗੱਲ ਕਰਦਾ। ਮੈਂ ਗਰੀਬੀ ਨੂੰ ਸਮਝਿਆ, ਦੇਖਿਆ, ਮਹਿਸੂਸ ਵੀ ਕੀਤਾ। ਸਭ ਤੋਂ ਵੱਡੀ ਗੱਲ ਨਾ ਮਹਿਸੂਸ ਕਰਨਾ, ਕਿਉਂਕਿ ਮੇਰੀ ਦੋਸਤੀ ਮਿੱਤਰਤਾ, ਮੈਂ ਚਾਰ ਸਾਲ ਪਸ਼ੂ ਵੀ ਚਾਰੇ ਆ, ਮੱਝਾਂ ਵੀ ਚਾਰੀਆਂ ਨਹਿਰ ਤੇ, ਗਰੀਬ ਘਰਾਂ ਦੇ ਜਵਾਕਾਂ ਨਹੀਂ ਰਿਹਾ ਮੈਂ। ਮੈਂ ਉਸ ਚੀਜ਼ ਨੂੰ ਮਹਿਸੂਸ ਕਰਦਾ, ਮੈਂ ਤਾਂ ਲੜਾਈ ਲੜਦਾ। ਨਹੀਂ ਤੁਹਾਨੂੰ ਮੈਂ ਵੀ ਕਹਿ ਦਿੰਦਾ ਮੈਨੂੰ ਵੋਟਾਂ ਪਾ ਦਿਓ, ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ। ਤੁਸੀਂ ਮੇਰੀਆਂ ਗੱਲਾਂ ਸੁਣ ਕੇ ਸ਼ਾਇਦ ਵੋਟਾਂ ਹੀ ਨਾ ਪਾਓ, ਪਰ ਮੇਰੇ ਕੋਲ ਸੱਚ ਨਹੀਂ, ਝੂਠ ਨਹੀਂ ਬੋਲਿਆ ਜਾਂਦਾ ਬਾਈ। ਮੈਂ ਤੁਹਾਡੇ ਕੋਲ ਸੱਚਾਈ ਬਿਆਨ ਕਰਨ ਆਇਆ। ਤੁਸੀਂ ਜੇ ਤੁਸੀਂ ਲੋਕ ਮੇਰਾ ਸਾਥ ਦਿਓਗੇ, ਹੁਣ ਤੁਸੀਂ ਦੇਖੋ ਭਈਏ ਆ, ਬੱਤੀ ਲੱਖ ਵੋਟ ਬਣ ਗਈ ਭਈਆਂ ਦੀ ਪੰਜਾਬ 'ਚ। ਤੁਹਾਡਾ ਪੰਜਾਂ ਪੰਦਰਾਂ ਵੀਹ ਸਾਲਾਂ ਨੂੰ ਤੁਹਾਡਾ ਮੁੱਖ ਮੰਤਰੀ ਭਈਆ ਹੋਊ ਕੋਈ। ਕੁੱਲ ਰੁਜ਼ਗਾਰ ਭਈਆਂ ਨੇ ਖੋਲਿਆ, ਪੱਠਿਆਂ ਤੇ, ਸ਼ੈਲਰਾਂ ਤੇ, ਕਾਰਖਾਨਿਆਂ 'ਚ ਦਿਹਾੜੀ ਇਹ ਕਰਨ ਲੱਗੇ, ਟੋਲ ਪਲਾਜ਼ਾ ਤੇ ਇਹ ਆ ਗਏ, ਕੁੱਲ ਥਾਂ ਤੇ ਭਈਏ ਆ ਗਏ।
ਆ ਗਏ। ਆ ਤੁਹਾਡੇ ਆਲਮਪੁਰ ਬੋਦਲਾ ਪਿੰਡ ਆ, ਇੱਥੇ ਸਾਢੇ ਛੇ ਸੌ ਵੋਟ ਹੈ ਪਿੰਡ ਦੀ, ਨੱਬੇ ਵੋਟਾਂ ਭਈਆਂ ਦੀਆਂ। ਉਹ ਪਿੰਡ 'ਚ ਗਿਆ ਮੈਂ, ਕਹਿੰਦੇ ਬਾਈ ਸਾਡੇ ਪਿੰਡ ਦੇ ਕਹਿੰਦੇ ਕਹੁੰਦੇ ਬੰਦਿਆਂ ਨੂੰ ਭਈਆਂ ਨੇ ਕੁੱਟਿਆ। ਹਾਂ, ਪਰ ਬਾਹਰ ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਈ ਜਾਂਦੇ ਆ। ਸੋ ਬਾਈ ਮੈਂ ਤੁਹਾਡੇ ਕੋਲ ਇੰਨੀ ਗੱਲ ਬੇਨਤੀ ਕਰਨ ਆਇਆ ਪਿੰਡ ਵਾਲੇ, ਸੁਣਦੇ ਤੁਸੀਂ ਮੈਨੂੰ ਰਹਿੰਦੇ ਹੋ, ਮੈਂ ਹਮੇਸ਼ਾ ਗਰੀਬ ਗੁਰਬੇ ਦੇ ਹੱਕ 'ਚ ਖੜਾ ਆ। ਪਿੱਛੇ ਪੱਲੇ ਦਾ ਮੇਰੀ ਵੀਡੀਓ ਦੇਖੀ ਹੈ ਤੁਸੀਂ, ਨੌਜਵਾਨਾਂ ਨੇ ਦੇਖੀ ਹੋਈ, ਪੱਲੇਦਾਰਾਂ ਰੌਲਾ ਪਿਆ, ਪੱਲੇਦਾਰਾਂ ਦਾ ਮਸਲਾ ਉੱਠਿਆ ਸੀ। ਉਹ ਤਿੰਨ ਰੁਪਏ ਸੱਠ ਪੈਸੇ ਤਾਹਾਂ ਤੋਂ ਲੈਂਦੇ ਸੀ, ਥੱਲੇ ਇੱਕ ਰੁਪਿਆ ਦਸ ਪੈਸੇ ਦਿੰਦੇ ਸੀ। ਮੈਂ ਦਸ ਦਿਨ ਸੈਲਰ ਬੰਦ ਰੱਖੇ, ਮਾਲ ਨਹੀਂ ਚੱਕਣ ਦਿੱਤਾ। ਮੈਂ ਪੂਰਾ ਦਿਓ, ਜਿਹਨੇ ਬੋਰੀਆਂ ਚੱਕਣੀਆਂ, ਜਿਹਨਾਂ ਢੂਹੀਆਂ ਟੁੱਟ ਗਈਆਂ ਉਹਨਾਂ ਨੂੰ ਇੱਕ ਰੁਪਿਆ ਦਸ ਪੈਸੇ, ਜਿਹੜਾ ਠੇਕੇਦਾਰ ਆ ਉਹ ਦੋ ਰੁਪਏ ਖਾਈ ਜਾਂਦਾ। ਡੀਸੀ ਕੋਲ ਵਗ ਗਿਆ ਮਸਲਾ ਬਠਿੰਡੇ ਕੋਲੇ, ਉੱਥੇ ਬਹਿਸ ਹੋਈ ਮੇਰੀ। ਉਹ ਕਹਿੰਦਾ ਐ ਕਿਵੇਂ ਹੋ ਜੂ? ਮੈਂ ਹੋਣਾ ਕਿਉਂ ਨਹੀਂ ਦੱਸੋ। ਮੈਂ ਲੜਦਾ ਰਹਿ ਗਿਆ ਦਸ ਦਿਨ, ਮੈਂ ਸ਼ੈਲਰ ਬੰਦ ਰੱਖੇ, ਮਾਲ ਨਹੀਂ ਚੱਕਣ ਦਿੱਤਾ। ਉਹ ਸੰਨ ਵਿਚਾਲੇ ਰਾਜੀਨਾਮਾ ਹੀ ਕਰ ਗਏ ਬੰਦੇ। ਮਾੜੇ ਦਾ ਹਮਾਇਤੀ ਵੀ ਹਰ ਜਾਂਦਾ। ਸੋ ਮੈਂ ਤੁਹਾਡੇ ਕੋਲ ਬਾਈ ਕੋਈ ਬੇਨਤੀ ਕਰ ਗਿਆ, ਤਾਂ ਤੁਹਾਡੇ ਲਈ ਜਿਹੜੀ ਆਵਾਜ਼ ਮੈਂ ਉਠਾ ਸਕਦਾ, ਬਰਾਬਰ ਆਪਣੇ ਹੱਕ ਦੀ ਗੱਲ ਕਰ ਸਕਦਾ, ਤੁਹਾਡੇ ਬੱਚਿਆਂ ਲਈ ਮੈਂ ਐਜੂਕੇਸ਼ਨ ਸਿੱਖਿਆ ਦੀ ਗੱਲ ਕਰ ਸਕਦਾ, ਤੁਹਾਡੇ ਲਈ ਮੈਂ ਜਿਹੜੇ ਹਸਪਤਾਲਾਂ ਦੀ ਗੱਲ ਕਰ ਸਕਦਾ, ਤੁਹਾਡੇ ਲਈ ਮੈਂ ਇਹ ਕਰ ਸਕਦਾ ਕਿ ਜਿਹੜੀ ਨਰੇਗਾ ਦੀ ਦਿਹਾੜੀ ਹੈ ਉਹ ਸੱਤ ਸੌ ਰੁਪਇਆ ਹੋਣੀ ਚਾਹੀਦੀ ਹੈ। ਤੁਹਾਡੇ ਲਈ ਮੈਂ ਇਹ ਕਹਿ ਸਕਦਾ ਜਿਹੜਾ ਸੌ ਦਿਨ ਦਾ ਕੰਮ ਮਿਲਦਾ ਦੋ ਸੌ ਦਿਨ ਦਾ ਮਿਲਣਾ ਚਾਹੀਦਾ। ਤੁਹਾਡੀ ਮੈਂ ਉਹ ਆਵਾਜ਼ ਬਣ ਸਕਦਾ, ਕਿਉਂਕਿ ਮੈਂ ਦੁੱਖ ਦਰਦ ਹਰ ਇਨਸਾਨ ਹੀ ਹੈ ਨਾ ਯਾਰ, ਮੈਨੂੰ ਪਤਾ ਵੀ ਕਿਵੇਂ ਗਰੀਬਾਂ ਦੀ ਜ਼ਿੰਦਗੀ ਲੰਘਦੀ ਹੈ। ਸੋ ਮੈਂ ਪਹਿਲੇ ਦਿਨ ਤੋਂ ਤੁਹਾਡੇ ਨਾਲ ਆ ਬਾਈ। ਮੈਂ ਰਾਤ ਗਿਆ ਬਾਈ ਹੀਰੋ ਕਲਾਂ ਪਿੰਡ, ਹੀਰੋ ਕਲਾਂ ਪਿੰਡ ਮੈਂ ਬੋਲਿਆ, ਰਾਤ ਦਾ ਟਾਈਮ ਮੇਰਾ ਇਕੱਠ ਬਹੁਤ ਜ਼ਿਆਦਾ। ਮੈਂ ਬੋਲਿਆ, ਮੈਂ ਸਿਰੇ ਕਿੰਨੇ ਕਹਿੰਦੇ ਦੋ ਆ। ਮੈਂ ਬੰਦਾ ਕਿਹੜੀ ਫੂਕ ਦੇ? ਕਹਿੰਦੇ ਹਾਂ। ਉੱਥੇ ਇੱਕ ਬੰਦੇ ਨੂੰ ਤਕਲੀਫ ਹੋਈ ਸੀ ਝਾੜੂ ਵਾਲਾ, ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਤੂੰ ਸਾਡੇ ਪਿੰਡ ਚ ਅੱਗ ਸਿੱਟਦਾ। ਮੈਂ ਕਿਹਾ ਮੈਂ ਅੱਗ ਨਹੀਂ ਸਿੱਟਦਾ, ਮੈਂ ਇਕੱਠੇ ਕਰਦਾ ਵੀ ਸਿਵੇ ਦੇ ਲੋਕਾਂ ਇਕੱਠੇ ਕਰ ਲਓ ਭਾਈ। ਕੋਈ ਗਰੀਬ ਬੰਦਾ ਪਿੰਡ ਦਾ ਆ ਕੇ ਮਦਦ ਕਰੋ, ਕੋਈ ਬੰਦਾ ਬਿਨਾਂ ਘਰ ਬਾਰ ਤੋਂ ਬੈਠਾ ਉਹਦੀ ਮਦਦ ਕਰੋ। ਆਪਾਂ ਯਾਰ ਸਦੀਆਂ ਤੋਂ ਲੈ ਕੇ ਜੰਗਾਂ ਜਿੱਤਾਂ ਦੇ ਬਰਾਬਰ ਲੜੇ ਆ, ਖੜ ਕੇ ਇਕੱਠੇ ਹੋ ਕੇ ਲੜੇ ਆ। ਆਪਾਂ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਆ, ਏਕਾਂ ਅਣਖਾਂ ਦੇ ਰਖਵਾਲੇ ਰਹੇ ਇੱਕ ਦੂਜੇ ਦੇ। ਸੋ ਮੈਂ ਬਾਈ ਇਹੀ ਚੀਜ਼ ਕਰ ਤੁਹਾਡੇ ਕੋਲ ਲੈ ਕੇ ਆਇਆ। ਜੇ ਚੰਗਾ ਲੱਗਿਆ, ਪਹਿਲਾਂ ਵੀ ਲੜਿਆ, ਚਾਹੇ ਉਹ ਕਿਸਾਨੀ ਸੰਘਰਸ਼ ਹੋਵੇ, ਚਾਹੇ ਮਜ਼ਦੂਰਾਂ ਲਈ ਹੋਵੇ, ਚਾਹੇ ਮਾਂ ਬੋਲੀ ਲਈ ਹੋਵੇ, ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਹਰ ਪੱਖ ਤੋਂ ਮੈਂ ਲੜਿਆ।
ਜਿਹੜੇ ਕਹਿੰਦੇ ਕੱਲਾ ਹੀ ਕਰ ਦੂੰਗਾ, ਮੈਂ ਕੱਲੇ ਸੀ ਬਾਈ, ਲੱਖ ਰੁਪਇਆ ਮੇਰੇ ਸਿਰ ਤੇ ਨਾਮ ਸੀ, ਦੋ ਪਰਚੇ ਹੋਏ ਦਿੱਲੀ ਪੁਲਿਸ ਵੱਲੋਂ, ਪਰ ਮੈਂ ਉਦੋਂ ਵੀ ਕਾਫਲੇ ਬੰਨ੍ਹ ਬੰਨ੍ਹ ਕੇ ਦਿੱਲੀ ਨੂੰ ਭੇਜਦਾ ਰਿਹਾ। ਚੰਗੇ ਮਾੜੇ ਪੁੱਠੇ ਸਿੱਧੇ ਰਾਹ ਤੋਂ ਆਇਆ, ਜੇਲ੍ਹਾਂ ਥਾਣੇ ਕੋਰਟ ਕਚਹਿਰੀਆਂ ਸਾਰੇ ਦੇਖੇ ਆ। ਦੋ ਵਾਰੀ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ। ਇੱਕ ਵਾਰੀ ਸਿਰ 'ਚ ਗੋਲੀ ਲੱਗੀ, ਇੱਥੇ ਇੱਥੇ ਆ ਗਈ, ਰੀੜ੍ਹ ਦੀ ਹੱਡੀ ਦੇ ਕੋਲੇ ਵੱਜੀ, ਇੱਥੋਂ ਨਿਕਲੀ ਛਾਤੀ ਪਾੜ ਕੇ। ਅੱਠ ਗੋਲੀਆਂ ਮੇਰੇ ਫੇਰ ਵੱਜੀਆਂ ਢਿੱਡ 'ਚ, ਆ ਸਾਰੀਆਂ ਆਂਦਰਾਂ ਪਾੜਤੀਆਂ ਸੀ ਮੇਰੀਆਂ, ਪਰ ਤੁਹਾਡੇ ਕੋਲ ਜਿਉਂਦਾ ਬੈਠਾ, ਉਹ ਰੱਬ ਦੇ ਕੋਈ ਰੰਗ ਨੇ। ਹੁਣ ਜ਼ਿੰਦਗੀ ਦਾ ਇੱਕੋ ਸੁਪਨਾ ਲੈ ਕੇ ਤੁਰਿਆ, ਜ਼ਿੰਦਗੀ ਦਾ ਇੱਕੋ ਸੁਪਨਾ ਲੈ ਕੇ ਤੁਰਿਆ ਵੀ ਲੱਖਾ ਸਿਆਂ ਹੁਣ ਨੂੰ ਖਾਕ ਬਣਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਸਵਾਹ ਬਣ ਕੇ ਉੱਡਿਆ ਹੁੰਦਾ, ਭੋਗ ਪਏ ਹੁੰਦੇ। ਜੇ ਪ੍ਰਮਾਤਮਾ ਨੇ ਜਿਉਂਦਾ ਰੱਖਿਆ, ਕੁਛ ਕਰਕੇ ਜਾ। ਹੁਣ ਇਹੀ ਸੁਪਨਾ ਬਈ, ਜੇ ਵਿਕਣਾ ਹੁੰਦਾ ਨਾ, ਝੁਕਣਾ ਹੁੰਦਾ, ਦਬਣਾ ਹੁੰਦਾ, ਆ ਵਿਕ ਜਾਂਦਾ। ਹੁਣ ਕਾਂਗਰਸੀਆਂ ਨੇ ਵੀ ਝਾੜੂ ਵਾਲਿਆਂ ਨੇ ਦੋਨੇ ਹੱਥੀਂ ਜ਼ੋਰ ਲਾਇਆ ਵੀ ਸਾਡੇ ਵੱਲੋਂ ਖੜਾ ਹੋ ਜਾ, ਟਿਕਟ ਲੈ ਲਾ, ਇਕੱਲੇ ਨੂੰ ਵੋਟ ਨਹੀਂ ਪੈਣੀ। ਮੈਂ ਕਿਹਾ ਕਿਰਦਾਰ ਨਹੀਂ ਮਾਰਨਾ, ਗੱਲ ਤੁਹਾਡਾ ਪਤਾ ਨਹੀਂ ਪਾਉਣਾ, ਬੇਸ਼ੱਕ ਕਰ ਲਓ। ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਇੱਥੇ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਐਮਐਲਏ, ਐਮਪੀ ਕੌਣ ਹੈ, ਕੋਈ ਜਾਣਦਾ? ਪਰ ਅੱਜ ਤੋਂ ਪੰਜ ਸੌ ਸਾਲ ਉਹ ਕਿਰਦਾਰ ਸੀ ਬਈ। ਦੁਨੀਆ ਕਿਰਦਾਰਾਂ ਨੂੰ ਯਾਦ ਰੱਖਦੀ ਹੈ, ਅਹੁਦਿਆਂ ਨੂੰ ਨਹੀਂ। ਸੋ ਇਸੇ ਕਰਕੇ ਦੋ ਵਾਰੀ ਮੌਤ ਨੂੰ ਦੇਖਣ ਤੋਂ ਬਾਅਦ ਜ਼ਿੰਦਗੀ ਜਿਉਣੀ ਸਿੱਖਿਆ। ਨਾ ਮੇਰੇ ਕੋਲ ਗਾਲਾਂ, ਨਾ ਫਰੇਬ ਆ, ਨਾ ਝੂਠ ਹੈ, ਨਾ ਲਾਰਾ ਹੈ। ਜਿਹੜੀ ਗੱਲ ਆਪਣੇ ਮੂੰਹ ਤੇ ਕਰੂੰਗਾ, ਤੁਹਾਨੂੰ ਕੌੜੀ ਲੱਗੇ, ਤੁਹਾਨੂੰ ਮਿੱਠੀ ਲੱਗੇ। ਸੋ ਇਸ ਕਰਕੇ ਸਾਥ ਦੇ ਦਿਓ। ਵਾਅਦਾ ਕਰਕੇ ਜਾਣਾ, ਜਿੱਤਿਆ ਤੁਹਾਡੇ ਪਿੰਡ ਦੇ ਇੱਥੇ ਤੁਹਾਡੇ ਕੋਲ ਦੁਬਾਰੇ ਆਉਂਗਾ, ਉਹਦੇ ਦੱਸੋ ਸਾਡੀ ਆਹ ਸਮੱਸਿਆ, ਤੁਹਾਡੀ ਆਵਾਜ਼ ਨਾ ਬਣਿਆ, ਤੁਹਾਡੇ ਹੱਕਾਂ ਲਈ ਨਾ ਬੋਲਿਆ, ਫੇਰ ਕਿਹੋ ਸਾਰੇ ਆਉਣਗੇ, ਕੋਈ ਕੋਈ ਲਾਰਾ ਲਾਊਗਾ, ਕੋਈ ਕੋਈ ਲਾਰਾ ਲਾਊਗਾ, ਸਭ ਤੁਰ ਜਾਣਗੇ। ਸਹਿਮਤ ਹੋ? ਸਾਥ ਦਿਓਗੇ ਡਟ ਕੇ? ਸਾਡੇ ਵੋਟਰ ਵੀ, ਸਪੋਰਟਰ ਵੀ ਤੁਸੀਂ ਹੋ, ਪ੍ਰਚਾਰਕ ਵੀ ਤੁਸੀਂ ਹੋ। ਇਹਨਾਂ ਕੋਲ ਤਾਮ ਝਾਮ ਬਹੁਤ ਆ ਬਈ, ਸੌ ਸੌ ਗੱਡੀ ਦਾ ਤਾਂ ਕਾਫਲਾ ਆਉਂਦਾ, ਆਮ ਬੰਦਾ ਨੇੜੇ ਹੀ ਲੱਗਦਾ ਇਹਨਾਂ ਦੇ ਤਾਂ। ਹੁਣ ਤਾਂ ਲਾਉਣਗੇ ਪੈਰੀਂ ਹੱਥ, ਬੇਬੇ, ਮਾਈ, ਭੈਣ ਕਹਿ ਕੇ, ਫਿਰ ਮੁਸਕ ਮਾਰਨ ਲੱਗ ਜਾਂਦਾ। ਛੋਟੇ ਮੋਟੇ ਲਾਲਚਾਂ ਪਿੱਛੇ ਨਾ ਆਓ ਯਾਰ, ਇਹਨਾਂ ਬਾਰੇ ਸੋਚੋ, ਤੁਸੀਂ ਤਾਂ ਜ਼ਿੰਦਗੀ ਲੰਘਾ ਲਈ। ਤੁਹਾਨੂੰ ਇਹੀ ਬੇਨਤੀ ਕਰਨਾ ਹੈ, ਚੰਗੇ ਬੰਦੇ ਦਾ ਸਾਥ ਦਿਓ, ਚੰਗੇ ਬੰਦੇ ਦਾ। ਇਹ ਆ ਦੇਖ ਹੀ ਲਏ ਸਾਰੇ, ਕਾਂਗਰਸੀ ਵੀ ਦੇਖ ਲਏ, ਆ ਬਾਦਲ ਵੀ ਦੇਖ ਲਏ, ਆ ਬੀਜੇਪੀ ਵਾਲੇ ਵੀ ਦੇਖ ਲਏ, ਆ ਬੌਂਕਰ ਵਾਲੇ ਵੀ ਦੇਖ ਲਏ। ਆਹ ਬੀਜੇਪੀ ਵਾਲੇ ਆਏ ਸੀ ਬਈ, ਉਹ ਪਿੰਡ ਜਾ ਵੜ ਕੇ ਯਾਰ, ਲੋਕ ਤਾਂ ਵੜਦੇ ਨੇ ਇਹਨੂੰ।
ਹਾਂ, ਉਹ ਨਹੀਂ ਹੋਇਆ।
ਸਾਡੇ ਪਾਰਟੀ ਬਾਜੀ ਹੈ ਨਹੀਂ।
ਹਾਂ, ਨਸ਼ਾ ਕਿੰਨਾ ਕਾ ਬਾਈ ਪਿੰਡ 'ਚ?
ਵਧੀਆ ਹੋਇਆ ਬਾਈ, ਸਾਡਾ ਪਿੰਡ ਬਹੁਤ ਵਧੀਆ ਹੋਇਆ।
ਹਾਂ, ਹੈਗਾ ਸਿਗਨੇਚਰ ਸੁਣਚਰ ਉਹ ਫਿਰ ਭਾਈ ਇਹ ਸਹਿਮਤ ਨਾਲ ਗੱਲ ਸੁਣ ਲਓ ਭਾਈ ਮੇਰੀ ਇੱਕ ਸੁਣ ਲਓ ਭਾਈ, ਉਹ ਫਿਰ ਸਾਥ ਦੇਣਾ ਪੂਰਾ ਡਟ ਕੇ।
ਚਿੱਟੇ ਤੋਂ ਨਾ ਨਾ ਚਿੱਟੇ ਤੋਂ ਬਚਿਆ
ਪੂਰੇ ਬਠਿੰਡੇ ਹਲਕੇ ਦੇ ਵਿੱਚ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਕੋਈ ਜਾਣ ਪਛਾਣ ਉੱਥੇ ਵੋਟ ਪਾ ਕਹਿ ਦਿਓ, ਫੋਨ ਕਰ ਦਿਓ ਭਾਈ ਵੋਟ ਲੱਖੇ ਸਿਧਾਣੇ ਨੂੰ ਪਾਉਣੀ। ਪੂਰਾ ਡਟ ਕੇ ਸਾਥ ਦਿਓ। ਮੈਂ ਹਮੇਸ਼ਾ ਪਹਿਲਾਂ ਵੀ ਖੜਦਾ ਆਇਆ, ਹਜ਼ਾਰਾਂ ਕੁੜੀਆਂ, ਸੈਂਕੜੇ ਕੁੜੀਆਂ, ਸੁਣ ਲਓ ਬਈ, ਹਜ਼ਾਰਾਂ ਸੈਂਕੜੇ ਕੁੜੀਆਂ ਜਿਹੜੀਆਂ ਚਾਰ ਚਾਰ ਪੰਜ ਪੰਜ ਸੱਤ ਸੱਤ ਸਾਲ ਦੀਆਂ ਘਰੇ ਬੈਠੀਆਂ ਸੀ, ਉਹ ਵਸਾਈਆਂ ਨੇ। ਜਾਣਦੇ ਹੋ ਮੇਰੇ? ਮੈਂ ਕੋਈ ਪਾਵਰ ਨਹੀਂ ਸੀ, ਮੈਂ ਕੋਈ ਐਮਐਲਏ, ਮੰਤਰੀ, ਮੁੱਖ ਮੰਤਰੀ ਨਹੀਂ ਸੀ, ਪਰ ਫਿਰ ਵੀ ਮੈਂ ਲੋਕਾਂ ਨਾਲ ਖੜਾ। ਇਸ ਕਰਕੇ ਤੁਹਾਨੂੰ ਇੰਨੀ ਬੇਨਤੀ ਹੈ ਕਿ ਉਹ ਪਾਵਰ, ਉਹ ਪਾਵਰ ਜੇ ਤੁਸੀਂ ਬਖਸ਼ੋਗੇ, ਉਹ ਪਾਰਲੀਮੈਂਟ ਜੇ ਤੁਸੀਂ ਭੇਜੋਗੇ ਤਾਂ ਤੁਹਾਡੀ ਆਵਾਜ਼ ਬਣੂਗਾ ਬਾਈ। ਇਹ ਵਾਅਦਾ ਰਿਹਾ। ਹੁਣ ਦੁਬਾਰਾ ਫਿਰ ਬੇਨਤੀ ਕਰਦਾ ਕਿ ਪੂਰਾ ਡਟ ਕੇ ਸਾਥ ਪਿੰਡ ਦੀਆਂ ਸਾਰੀਆਂ ਮਾਈਆਂ, ਬੀਬੀਆਂ, ਭੈਣਾਂ ਨੂੰ ਕਹਿ ਦਿਓ, ਤੁਸੀਂ ਭਾਈ ਜਿੰਨਾ ਜ਼ੋਰ ਲਾ ਦਿਓ, ਸਤਾਰਾਂ ਤਰੀਕ ਨੂੰ, ਅਠਾਰਾਂ ਨੂੰ ਸਾਡਾ ਚੋਣ ਨਿਸ਼ਾਨ ਆ ਜਾਊਗਾ, ਉਹ ਤੁਹਾਡੇ ਕੋਲ ਪਹੁੰਚ ਜਾਊਗਾ। ਉਹਦੇ ਖਿਆਲ ਰੱਖਿਓ, ਕਦੇ ਭੁਲੇਖੇ 'ਚ ਕੋਈ ਹੋਰ ਹੀ ਲੱਭਿਆ ਹੋਣ, ਉਹਦੇ ਧਿਆਨ ਰੱਖਿਓ।
ਜਦੋਂ ਨਿਸ਼ਾਨ ਆਊਗਾ ਬਾਈ, ਉਹ ਵੀ ਨਿਸ਼ਾਨ ਦੱਬਾਂਗੇ ਯਾਰ।
ਬਸ ਸਾਥ ਦਿਓ ਵੀ ਮੈਂ ਤੁਹਾਡੇ ਨਾਲ ਖੜਾ।
ਚੌਦਾਂ ਸੌ ਪਰਸੈਂਟ ਤਾਂ ਬਈ ਵੋਟ ਤੇ ਨਾ ਜਾ ਕੇ ਬਾਕੀ ਹੋਣੀ ਆ ਮੈਂ।
ਠੀਕ ਆ।
ਚੌਦਾਂ ਸੌ ਪਰਸੈਂਟ ਚੱਕਿਆ ਨਹੀਂ ਹੋਣਾ।
ਮੁੰਡਾ ਹੋਵੇ
ਮੈਂ ਆਪੇ ਜਾ ਕੇ ਵੋਟ ਨਾਲ ਚੱਕ
ਅੰਗਹੀਣ ਹੈ, ਅੰਗਹੀਣ ਹੈ।
ਜਮੀ ਬੈਠਾ ਤਾਂ ਚੌਦਾਂ ਸੌ ਪਰਸੈਂਟ ਵੋਟ ਚੱਕ ਕੇ ਲਿਆ ਕੇ ਜੇ।
ਕੋਈ ਨਹੀਂ, ਮੈਂ ਸਾਥ ਦਿਓ, ਫਿਰ ਮੈਂ ਜਿੰਨੇ ਜੋਗ ਰਹਾਂਗਾ ਖੜੂੰਗਾ ਤੁਹਾਡੇ ਨਾਲ, ਭੱਜਦਾ ਨਹੀਂ। ਮੈਂ ਪਹਿਲਾਂ ਵੀ ਖੜਾ, ਮੈਂ ਫਿਰ ਵੀ ਖੜਾ।
ਇਹ ਗੱਲ ਸੁਣੋ ਬੇਟੇ, ਜੇ ਤੁਸੀਂ ਤੁਹਾਡੇ ਮਹਾਰਾਜ ਨੇ ਤੁਹਾਨੂੰ ਦਿਆ ਵਾ ਤੇ ਪਿੰਡ ਨੂੰ ਵੀ ਦਿਆ ਵਾ।
ਨਹੀਂ, ਮੈਂ ਤਾਂ ਪਹਿਲਾਂ ਹੀ ਖੜਦਾ ਰਿਹਾ, ਮੇਰੇ ਕੋਲ ਕੋਈ ਬੰਦਾ ਬਾਜੇ ਨੂੰ ਮੋੜਦਾ ਨਹੀਂ।
ਤੁਹਾਡੇ ਪਿੰਡ ਤੋਂ ਦਿਆ ਵੀ ਸਾਡੇ ਪਿੰਡ ਨੂੰ ਬਖਸ਼ੇ ਮਹਾਰਾਜ, ਤੇ ਤੁਹਾਡੇ ਤੇ ਸਾਡਾ ਜੀਨ ਹੋਵੇ ਸਾਰੇ ਪਿੰਡ।
ਸਾਥ ਨਾਲ ਹੋ ਬਈ, ਸਾਡਾ ਕੀ ਕਰਕੇ ਪੂਰਾ ਭਰੋਸਾ ਦੇ ਦਿਓ। ਦੋਨੇ ਮੈਂ ਖੜਿਆ, ਦਿਲੋਂ ਭਰੋਸਾ ਦਿਓ ਦਿਲੋਂ, ਐ ਨਾ ਹੋਵੇ ਵੀ ਜਦੋਂ ਪਿੰਡ ਚ ਆਇਆ ਦਿਲ ਜਾ ਘਾਲ ਇੱਕ ਵਾਰੀ। ਤਾਂ ਸਾਥ ਦਿਓ ਕੋਈ ਪੂਰਾ ਡਟ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਦਸ ਪੰਦਰਾਂ ਮਿੰਟ ਹੋਰ ਬੋਲ ਪੋ ਬੜਾ ਬਾਈ, ਬੋਲ ਬੋਲ ਪੋ, ਰਿਕਵੈਸਟ ਹੀ ਹੈ, ਬੋਲ ਪੋ ਬਾਈ ਮਾੜਾ।
ਹੈਂ
ਅਸੀਂ ਇੰਨਾ ਸੁਣਦੇ ਆ ਬਾਈ ਤੁਹਾਨੂੰ।
ਵੀਹ ਵੀਹ ਕੁ ਮਿੰਟ, ਵੀਹ ਕੁ ਮਿੰਟ ਹੋਰ ਲਾਓ ਜੀ।
ਬਾਈ ਮਮਤਾ ਗੱਲ ਕੀ ਹੈ ਬਾਈ ਜੀ, ਲੱਖੇ ਜਿਹੜੀਆਂ ਨੇ ਅਸੀਂ ਦੇਖੀ ਨਹੀਂ।
ਅੱਛਾ,
ਇਹਦਾ ਇਹਦਾ ਬਾਈ ਹੁਣ ਲਾਈਵ ਦੇਖਦੇ ਨੇ, ਫੋਨ ਫੋਨ ਦੇ ਲਾਈਵ ਦੇਖੇ ਨੇ। ਸਾਨੂੰ ਹੁਣ ਪਤਾ ਵੀ ਤੁਸੀਂ ਕੀ ਚੀਜ਼ ਹੋ।
ਨਹੀਂ ਦੇਖਿਆ ਹੋਣਾ, ਨਹੀਂ ਦੇਖਿਆ।
ਹਾਂ ਹਾਂ, ਇਹ ਕਹਿਣਾ ਵੀ ਥੋੜਾ ਹੋਰ ਬੋਲ ਪੋ ਮੜਾ। ਵੀਹ ਕੁ ਮਿੰਟ ਹੋਰ ਲਾ ਦਿਓ।
ਉਹ ਬੀਬੀਆਂ ਗਰਮੀ ਵਾਲੀ ਮੰਨੀ ਜਾਂਦੀਆਂ।
ਕੋਈ ਨੀ, ਕੋਈ ਨਾ, ਚੱਲੀ ਰਹਿਣਾ ਆਪਣਾ ਪਿੰਡ ਵਾਲਿਆਂ ਦਾ ਕੰਮ।
ਚੰਨੀ ਸ਼ਾਹ ਚੁਣੀ ਦਾ ਹੀ ਬਣਾਈ ਗਈ ਐਤਕੀ
ਆ ਬਹਿ ਜਾਓ, ਬਹਿ ਜਾਓ ਬੱਚਿਓ, ਬਹਿ ਜਾਓ, ਬਹਿ ਜਾਓ, ਬਿਠਾ ਦੀ ਹੈ।
ਐਤਕੀ ਸਰਕਾਰੀ ਨਹੀਂ
ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਚਲੋ ਬਾਈ, ਕੋਈ ਨਹੀਂ, ਹੁਣ ਤੁਸੀਂ ਵੀ ਟੱਚ ਵੀ ਕਰ ਦੋ ਗਰਮੀ। ਫਿਰ ਆਪਾਂ ਪਤਾ ਰੱਖ ਕੇ ਦੁਬਾਰਾ ਫੇਰ ਗੇੜਾ ਮਾਰਾਂਗੇ। ਆਪਾਂ ਕੋਈ ਗੱਲ ਨਹੀਂ, ਫਿਰ ਗੱਲਾਂ ਬਾਤਾਂ ਸਾਂਝੀ ਕਰਾਂਗੇ। ਹੁਣ ਡਟ ਕੇ ਸਾਥ ਦੇ ਦਿਓ ਬਾਈ।
ਨਾ ਜੱਗਾ।
ਜਿਹੜੇ ਨੌਜਵਾਨ ਮੁੰਡੇ ਜੁੜਨਾ ਚਾਹੁੰਦੇ ਆ, ਸਾਡੇ ਕੋਲ ਆਪਣਾ ਨਾਂ ਲਿਖਾ ਦਿਓ, ਨੰਬਰ ਲਿਖਾ ਦਿਓ, ਸਾਡਾ ਨੰਬਰ ਲੈ ਲਓ। WhatsApp group ਬਣਾਵਾਂਗੇ, ਉਹਦੇ ਉੱਤੇ ਤੁਹਾਡੇ ਨਾਲ ਜਿਹੜਾ ਵੀ ਸੁਨੇਹਾ ਸਾਂਝਾ ਕਰਨਾ ਉਹ ਕਰ ਲਿਆ ਕਰਾਂਗੇ ਬਾਈ। ਧੰਨਵਾਦ ਸਾਰੇ। ਹੈ ਬੇਬੇ, ਨਾ ਕੀ ਆ ਬੇਬੇ?
ਦੇਖੋ ਪੁੱਤ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਮਾਨ ਵਾਲੀ ਆ, ਦੂਜੀ ਬਾਦਲ ਵਾਲੀ ਨੇ ਸਮਝੀ ਬੇਬੇ।
ਕਮਲ, ਉੜਦੇ ਬਾਜ ਵਾਲਾ, ਉੜਦੇ ਬਾਜ ਵਾਲਾ।
ਹਾਂ ਹਾਂ, ਉਹਦੇ ਬਾਅਦ ਦਾ ਮਾਨ ਆ।
ਕਮਲ, ਆਵਾਜ਼ ਉਡਾਤੇ ਸੀ ਕਿਰਾ। ਅੰਦਰ ਬੈਠ ਕੇ। ਉਹ ਬਹਿ ਜਾਓ ਬਾਈ, ਆ ਫੋਟੋ ਖਿੱਚ।
ਨਾਂ ਤੇ ਨੰਬਰ ਲਿਖਾ ਦਿਓ ਬਾਈ।
ਉਹ ਕੋਈ ਨਾ, ਬਾਤ ਚਲੀ, ਮੈਂ ਤਾਂ ਦੇਣਾ ਬਾਈ ਨੂੰ।
ਲਿਖਾ ਲਓ ਹੁਣ, ਕੰਟੈਕਟ ਜੋੜ ਲਓ।
ਹਾਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਬੇਬੇ।
ਤੇ ਬੈਠੋ ਨਾ ਨੀਚੇ ਬੈਠੋ। ਕੋਈ ਗੱਲ ਨਹੀਂ, ਮੈਂ ਖੜਾ ਸਾਈਡ ਤੇ। ਕਮਲ ਨੂੰ ਫੜਾ ਦੇਣਾ, ਕਮਲ ਇਹਨੂੰ ਫੜਾ ਦੇ ਕਿਸੇ ਮਰਜ਼ੀ। ਕਮਲ ਆਈ ਲੈ ਲਾ ਲਾ।
ਹਾਂ, ਪੁੱਤ ਪੜਿਆ ਕਰੋ, ਸਹੀ ਗੱਲ ਆ, ਚੰਗੀ ਗੱਲ ਆ। ਤੁਹਾਡੇ ਬਾਪੂਆਂ ਨੂੰ, ਬੇਬੇ ਨੂੰ ਵੀ ਕਹੋ। ਬੇਬੇ, ਮੈਂ ਉਹੀ ਤਾਂ ਗੱਲ ਕੀਤੀ ਆ।
ਉਹ ਵਿੱਕੀ, ਵਿੱਕੀ ਨਾਲ ਲਿਖਾ ਦੇ ਉੱਧਰ ਬਾਈ ਕੋਲ ਆ ਕੇ। ਨਾਮ ਲਿਖਾ, ਨਾਮ ਲਿਖਾ ਦੇ।
ਇੱਕ ਗੱਲ ਨਹੀਂ ਸਮਝ ਆਈ, ਜ਼ਿਮੀਂਦਾਰ ਭਾਈਚਾਰੇ ਚ ਲੋਕ ਘੱਟ ਹੈਗੇ।